ਨੌਕਰੀ ਦੇਣੀ ਹੁਣ ਮੈਂ ਇੱਕ ਦਿਨ ਚ 10000 ਦੇ ਦੇਣਾ ਬੱਲੇ ਬੱਲੇ ਹੋ ਜਾਣੀ ਉਹਦਾ ਕੀ ਫਾਇਦਾ ਹੋਇਆ ਵੀ 10000 ਦਾ 10000 ਅਗਲੇ ਦਿਨ ਦਫ਼ਤਰ ਨਾ ਜਾਵੇ ਵਕੀਲਾਂ ਨੂੰ ਘਾੜਦਾ ਫਿਰਦਾ ਹੋਵੇ ਜੇ ਸਾਡੀ ਪੀਆਈਐਲ ਪਈ ਹੋਈ ਹੈ ਜਦੋਂ ਪੀਆਈਐਲ ਕਲੀਅਰ ਹੋ ਜਾਂਦੀ ਹੈ ਹਾਈ ਕੋਰਟ ਮੰਨ ਜੋ ਹਾਈ ਕੋਰਟ ਵੱਲੋਂ ਕਲੀਅਰ ਹੋ ਜਾਂਦਾ ਹੈ ਕਿ ਹਾਂ ਇਹ ਨੌਕਰੀ ਕਰਨ ਦੇ ਕਾਬਿਲ ਵੀ ਨੇ ਯੋਗ ਵੀ ਨੇ ਟੈਸਟ ਵੀ ਪਾਸ ਹੈ ਤੇ ਇਹਨਾਂ ਤੇ ਕੋਈ ਇਤਰਾਜ਼ ਨਹੀਂ ਕਿਸੇ ਨੂੰ ਅਸੀਂ ਨਾਲ ਦੀ ਨਾਲ ਕਹਿ ਦਿੰਨੇ ਜੀ ਫੰਕਸ਼ਨ ਰੱਖ ਲਓ ਇਨਨੂੰ ਜੁਆਇਨ ਕਰਾਈਆ ਪਾਈ ਆਲਰੇਡੀ ਲੇਟ ਨੇ ਤੁਸੀਂ ਆਲਰੇਡੀ ਲੇਟ ਹੋ ਕਿਉਂਕਿ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਕਿਸੇ ਹੋਰ ਦੇ ਘਰ ਬਾਰੇ ਆਪਣੇ ਘਰਾਂ ਬਾਰੇ ਜ਼ਰੂਰ ਸੋਚਦੇ ਰਹੇ ਮੈਂ ਕੋਈ ਬਹੁਤਾ ਰਾਜਨੀਤਿਕ ਨਹੀਂ ਬੋਲੂੰਗਾ ਅੱਜ ਇਹ ਸਾਂਝਾ ਫੰਕਸ਼ਨ ਹੈ ਪਰ ਦੁੱਖ ਇਸ ਗੱਲ ਦਾ ਹੈ ਕਿ ਜੇ ਉਹਨਾਂ ਨੇ ਸੋਚਿਆ ਹੁੰਦਾ ਤਾਂ ਸ਼ਾਇਦ ਅਸੀਂ ਆਪਣਾ ਕੰਮ ਕਰ ਰਹੇ ਹੁੰਦੇ ਸਾਨੂੰ ਇਧਰ ਆਉਣ ਦੀ ਕੀ ਲੋੜ ਸੀ ਜੀ ਇਹਨਾਂ ਦਾ ਹਸਪਤਾਲ ਹੈ ਪਟਿਆਲੇ ਦੁਖਨਵਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਇਹ ਆਪਣੀ ਡਾਕਟਰੀ ਕਰਦੇ ਸੀ ਮੈਂ ਬੜਾ ਫੇਮਸ ਕਲਾਕਾਰ ਸੀ ਜੀ ਤੁਸੀਂ ਸੁਣਦੇ ਰਹੇ ਹੋਵਗੇ ਮੈਨੂੰ ਸਾਢੇ 17 ਸਾਲ ਦਾ ਸੀ ਜਦੋਂ ਸੀ ਡੀਜ਼ ਕੇ ਸੈਟਸ ਆਉਣ ਲੱਗ ਗਏ ਸੀ ਕੋਈ ਸਾਡੇ ਚੋਂ ਵਕੀਲ ਸੀਗਾ ਜੀ ਅਰਵਿੰਦ ਕੇਜਰੀਵਾਲ ਸਾਹਿਬ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਜੀ ਆਈਆਈਟੀ ਖੜਗਪੁਰ ਤੋਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਜੇ ਚੰਝ ਦੇ ਨਿਕਲ ਆਉਂਦੇ ਜੀ ਅੱਜਾ ਹੁਣ ਸਾਨੂੰ ਵਾਲਾ ਗੱਡੀ ਜਾਂਦੇ ਨੇ ਜੀ ਵੀ ਇਹ ਕਿੱਥੋਂ ਆ ਗਏ ਵੀ ਸੀ ਅਸੀਂ ਉਹਨੂੰ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਦਿਨ ਤਾਂ ਫਿਰ ਅੱਕ ਤਾਂ ਚੱਪਣ ਹੀ ਪਿਆ ਸੀ ਕਿਸੇ ਨਾ ਕਿਸੇ ਨੂੰ ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਬੇ ਨੂੰ ਕੁਝ ਨਹੀਂ ਕਹਿਣਾ ਸੀ ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਹੈਨਾ ਕਿਸੇ ਸੁਖਵੀਰ ਬਾਦਲ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਮੈਂ ਨੌਕਰੀ ਕਰਦਾ ਆਪਣੀ ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ डूमना छेड़ लिया जी बस वो कहें भी कहावत है पिंडा नहीं कहें भी जो दरख्त थले बह के बीड़ी पीणी है ना थोड़ा जो उपर देख तो लियो तह डूबनाता नहीं लग्या होुएं ने तह जाना मखिया ने थले आना फिर डूमने तो खैर छोड़ना बहुत औखा हो जाता जी फिर सो य इसे हाल चुकी निकलो ਜੇ ਤੁਹਾਨੂੰ ਨੌਕਰੀਆਂ ਮਿਲਣਗੀਆਂ ਤੁਸੀਂ ਕੰਮ ਕਰੋਗੇ ਸਵੇਰੇ ਟਿਫਨ ਲੈ ਕੇ ਆਪਣੇ ਦਫ਼ਤਰ ਜਾਓਗੇ ਸ਼ਾਮ ਨੂੰ ਘਰੇ ਆਓਗੇ ਆਪਣੇ ਪਰਿਵਾਰ ਚਾਹੋਗੇ ਨਾ ਤਾਂ ਕੋਈ ਨਸ਼ੇਵਾਲ ਸੋਚੂਗਾ ਨਾ ਕੋਈ ਇੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ ਤੁਸੀਂ ਮੈਨੂੰ ਦੱਸ ਦੋ ਕਿ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੀ ਚ ਜਾਂ ਦੋਸਤ ਮਿੱਤਰ ਸਰਕਲ ਚ ਕੋਈ ਅਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ ਟਾਈਮ ਹੀ ਨਹੀਂ ਹੁੰਦਾ ਜਿਹਦੇ ਕੋਲੇ ਉਹ ਆਪਣੇ ਕੰਮ ਤੇ ਜਾਂਦਾ ਹੈ ਸ਼ਾਮ ਨੂੰ ਕੰਮ ਤੋਂ ਆ ਜਾਂਦਾ ਹੈ ਪਰਿਵਾਰ ਨਾਲ ਬੈੰਦਾ ਰੋਟੀ ਖਾਂਦਾ ਸੌਂ ਜਾਂਦਾ ਆਪਣੇ ਪੰਜਾਬੀ ਦੀ ਕਹਾਵਤ ਹੈ ਬੇਲਾ ਮਨ ਸ਼ੈਤਾਨੀ ਦਾ ਕਰ ਵੇਲੇ ਮਨ ਚੋਂ ਨਿਕਲਦੀਆਂ ਚੀਜ਼ਾਂ ਫਿਰ ਸੋ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਕੰਮ ਤੇ ਲਾਈਏ ਭਾਵੇਂ ਉਹਨਾਂ ਨੂੰ ਖੇਡਾਂ ਚ ਲਾਈਏ ਭਾਵੇਂ ਉਹਨਾਂ ਨੂੰ ਜਿਹੜੇ ਨੌਕਰੀਆਂ ਡਿਸਰਵ ਕਰਦੇ ਨੇ ਉਹ ਨੌਕਰੀਆਂ ਦੇਈਏ ਪਰ ਉਹਨਾਂ ਨੂੰ ਇੱਕ ਵਾਰੀ ਬਿਜ਼ੀ ਰੱਖੀਏ ਪੁਲਿਸ ਦੇ ਵਿੱਚ ਭਰਤੀ ਕਰੀਏ ਹੁਣੇ ਹਜੇ ਪੁਲਿਸ ਦੀ ਪਰਸੋਂ ਚੌਥੇ ਨਾ ਕਰਕੇ ਆਏ ਆ ਜਹਾਂ ਖੇਲਾ ਪੁਲਿਸ ਦੀ ਭਰਤੀ ਚੱਲ ਰਹੀ ਹੈ ਹੁਣ ਵੀ ਇਸ ਵਕਤ ਪੁਲਿਸ ਦੀ ਭਰਤੀ ਦੇ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਨੇ ਸੋ ਇਹ ਸਾਡਾ ਪੰਜਾਬ ਇਹ ਹਜੇ ਪਹਿਲਾਂ ਨਹੀਂ ਸੀਗਾ ਇਹਨਾਂ ਨੇ ਕਰਤਾ ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਬੇਲਾ ਕਰਤਾ ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ ਹੁਣ ਬਾਹਰੋਂ ਵੀ ਹੁਣ ਉਹ ਉਹ ਕੱਢਣ ਲੱਗੇ ਹੋਣ ਹੁਣ ਉਹਨਾਂ ਦਾ ਕੀ ਕਰਾਂਗੇ ਆਪਾਂ ਉਹਨਾਂ ਨੂੰ ਵੀ ਇੱਥੇ ਐਡਜਸਟ ਕਰਾਂਗੇ ਆਪਣੀ ਨੇ ਉਹ ਵੀ ਪਹਿਲੀ ਗੱਲ ਤਾਂ ਜਾਣਾ ਕਿਉਂ ਪਈ ਉਹਨਾਂ ਨੂੰ ਜੀ ਅੱਜ ਵੀ 50-50 ਲੱਖ ਰੁਪਈਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਹੈ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਹੋਰਾਂ ਦੇ ਕਰਤਾਰ ਸਿੰਘ ਸਰਾਭੇ ਹੋਰਾਂ ਦੇ ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲ ਤਾਂ ਦੇਖੋ ਵੀਰ ਕੀ ਹੁੰਦਾ ਉਹ ਬੀਆ ਜੀ ਗੋਰੀਆਂ ਕੋਲੇ ਜਾਣਾ ਸੀ 50-50 ਲੱਖ ਦੇ ਕੇ ਫਿਰ ਸਾਨੂੰ ਕਿਉਂ ਜ਼ਹੀਦ ਕਰਾਤਾ ਉਹਨਾਂ ਨੂੰ ਜਿਉਂਦੇ ਰੱਖ ਲੈਂਦੇ ਉਹ ਵੀ 90-90 ਸਾਲ ਦੀਆਂ ਉਮਰਾਂ ਭੋਗ ਲੈਂਦੇ ਗੋਰੀਆਂ ਨੂੰ ਕੱਢਣ ਵਾਸਤੇ ਉਹ ਮਰ ਗਏ ਗੋਰੀਆਂ ਕੋਲੇ ਪਹੁੰਚਣ ਵਾਸਤੇ ਆਪਾਂ ਮਰੀ ਜਾਂਦੇ ਆ ਕਦੇ ਪਨਾਮਾ ਦੇ ਜੰਗਲਾਂ ਚ ਕਦੇ ਮਾਲਟਾ ਕਦੇ ਕਿਤੇ ਕਲੰਬੀਆ ਕਦੇ ਕਿਤੇ ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ ਇਹਨਾਂ ਦਾ ਇੱਥੇ ਰਹਿੰਦੇ ਨੇ ਚਾਚੇਤਾਏ ਸਾਲੇ ਜੀਜੇ ਪੁੱਤ ਭਤੀਜੇ ਸਾਰੇ ਥੀਨੇ ਕੋਈ ਚੇਅਰਮੈਨ ਆ ਕੋਈ ਉਹ ਆ ਕੋਈ ਉਹ ਆ ਸਾਨੂੰ ਨਹੀਂ ਅਸੀਂ ਨਹੀਂ ਹੈਗੇ ਕੁਝ ਜੀ ਬਸ ਜੇ ਅਸੀਂ ਬਣ ਜੀਏ ਫਿਰ ਸਾਨੂੰ ਗਾਲਾਂ ਦਿੰਦੇ ਆ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਦੁੱਖ ਇਸ ਗੱਲ ਦਾ ਹੀ ਆ ਬਸ ਇਹਨਾਂ ਨੂੰ ਕਿ ਆਮ ਘਰਾਂ ਦੇ ਪੀਆ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲਾਜਿਕ ਕੀ ਆ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜੰਦੇ ਆ ਅੱਜ ਭਗਵਾਨਤਮਨ ਬੈਠਦੇ ਸੱਜੀ ਪਾਸੇ ਕਿਉਂ ਉੱਠਿਆ ਖਾਬੇ ਪਾਸੇ ਕਉ ਨਹੀਂ ਉੱਠਿਆ ਪਹਿਲਾਂ ਖਾਬੇ ਪਾਸੇ ਉੱਠਦਾ ਸੀ ਉਹ ਅਸਤੀਫਾ ਦੇਣਾ ਚਾਹੀਦਾ ਕੈਨੇਡਾ ਚ ਬਰਫ ਪੈ ਗਈ ਟਰੂਡੋ ਨੇ ਟਰੰਪ ਨੂੰ ਆਏ ਕਹਿੰਦਾ ਭਗਵੰਤ ਮਾਨ ਕੀ ਕਰ ਰਿਹਾ ਹੈ ਅਸਤੀਫਾ ਦੇਵੇ ਯਾ ਮੈਨੂੰ ਵਿੱਚ ਕਿਉਂ ਕੁੜੀ ਸੀ ਜਾਣੇ ਯਾਰ ਪਾੜੇ ਕਾਲੇ ਹੋਏ ਪੈਨੇ ਵਿਉਸ ਘਰ ਚ ਜਿਹੜਾ ਘਰ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ ਉਹ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਜੀ ਉੱਥੇ ਸਾਡੇ 3 ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ ਉਸ ਘਰ ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ ਉਹ ਇੱਕ ਹਾਰਿਆ ਹੋਇਆ ਬਸਤ ਲੁਧਿਆਣੇ ਤੋਂ ਪਰ ਮੰਤਰੀ ਬਣ ਗਿਆ ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ ਉੱਥੇ ਪੁਲਿਸ ਲੱਗੀ ਹੋਈ ਸੀ ਨਾ ਕੋਈ ਅਪਾਇੰਟਮੈਂਟ ਲਈ ਪੁਲਿਸ ਨੇ ਮੋੜਤਾ ਪਿਛਲੇ ਗੇਟ ਵਿੱਚ ਦੀ ਆ ਗਿਆ ਕਹਿੰਦਾ ਮੈਂ ਕਹਿੰਦਾ ਇਸ ਘਰ ਚ ਰਿਹਾ ਹੋਇਆ ਉਹਦਾ ਦਾਦਾ ਮੁੱਖ ਮੰਤਰੀ ਸੀ ਕਹਿੰਦਾ ਮੈਂ ਇਸ ਘਰ ਚ ਰਿਹਾ ਹੋਇਆ ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ ਮਗਾ ਜਿ ਚਾਹੇ ਕੰਧ ਟੱਪ ਕੇ ਆ ਤਨ ਤੈਨੂੰ ਆਉਣ ਨਹੀਂ ਦਿੰਦੇ ਇਸ ਘਰ ਚ ਆਉਣ ਵੀ ਦਾਦਾ ਮੁੱਖ ਮੰਤਰੀ ਰਹੇ ਲਿਆ ਤਾਂ ਫਿਰ ਉਹ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ ਐ ਚਾਬੀਆਂ ਨਹੀਂ ਦਿੰਦੇ ਲੋਕਾਂ ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇ ਦਿੱਤੀਆਂ ਉਹ ਤਾਂ ਲੈਂਦੇ ਵੀ ਨਹੀਂ ਭਰਾ ਬੀੜਾ ਕਿ ਤੂੰ ਹੀ ਰੱਖ ਸਾਨੂੰ ਵਧੀਆ ਲੱਗਦਾ ਜਿੰਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ ਆ ਲੱਗ ਗਿਆ ਉਹਦਾ ਭਤੀਜਾ ਲੱਗ ਗਿਆ ਉਹਦਾ ਮੁੰਡਾ ਲੱਗ ਗਿਆ ਪੈਸੇ ਹੈ ਨਹੀਂ ਨੰਬਰ ਤਾਂ ਆ ਗਏ ਸੀ ਪੈਸੇ ਹੈ ਨਹੀਂ ਆ ਨਹੀਂ ਹੈਗਾ ਹਰਜੂਤ ਉਪਰਾਜ ਸਾਡੇ ਸਿੱਖਿਆ ਮੰਤਰੀ ਹਰਜੂਤ ਬੈਂਕ ਜੀ ਪੰਚਾਇਤ ਅੰਤ ਹਰਜੂਤ ਬੜਾ ਏ ਵਕੀਲ ਸੀ ਹੁਣ ਇਹਦੇ ਘਰ ਮੂਰੇ ਰੋਜ ਤਾਂ ਨਾ ਲੱਗਿਆ ਹੁੰਦਾ ਕੀ ਕਰੀਏ ਦੱਸੋ ਕਰਾਂਗੇ ਸਾਰਿਆਂ ਵਾਸਤੇ ਕਰੀ ਜਾਂਦੇ ਆ ਥੋੜਾ ਸਬਰ ਰੱਖਣਾ ਪਊਗਾ ਦੇਖੋ ਜਦ ਸਾਡੇ ਕੋਈ ਮਾਫੀਆ ਹੋਵੇ ਜਾਂ ਸਾਡੀ ਕੋਈ ਨੀਅਤ ਨਾ ਸਾਫ਼ ਹੋਵੇ ਜਾਂ ਸੀ ਕਮਾਉਣੇ ਹੋਣ ਪੈਸੇ ਵਿੱਚੋਂ ਅੱਜ ਤਾਂ ਚਾਹੁੰਦੇ ਜੇ ਸਕੂਲ ਬਣਾਵਾਂਗੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਹੋਣਗੇ ਸਾਨੂੰ ਹੈਡਮਾਸਟਰ ਵੀ ਚਾਹੀਦੇ ਹੋਣਗੇ ਸਾਨੂੰ ਕਲਾਸ 4 ਵੀ ਚਾਹੀਦੇ ਹੋਣਗੇ ਸਾਨੂੰ ਸਾਰੇ ਕਿਸਮ ਦੇ ਮੁਲਾਜ਼ਮ ਸਾਰ ਦਰਜੇ ਦੇ ਚਾਹੀਦੇ ਹੋਣਗੇ ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਹੋਣਗੇ ਸਾਨੂੰ ਫਾਰਮਾਸਿਸਟ ਚਾਹੀਦੇ ਹੋਣਗੇ ਸਾਨੂੰ ਟੈਂਡੈਂਟ ਚਾਹੀਦੇ ਹੋਣਗੇ ਜੇ ਬਣਾਵਾਂਗੇ ਤਾਂ ਇਹੋ ਚਾਹੀਦੇ ਹੋਣਗੇ ਨਾ ਹੋ ਬਣਾ ਰਹੇ ਆ ਜਦੋਂ 867 ਮਾਲਕ ਕਲੀਨਿਕ ਹੋ ਗਿਆ ਜੀ ਕੁਝ ਕਿੰਨੇ ਡਾਕਟਰ ਕੰਮ ਕਰਦੇ ਨੇ ਕਿੰਨੇ ਫਾਰਮਾਸਿਸਟ ਕੰਮ ਕਰਦੇ ਆ दो करोड़ तो बदध मैं क्या ढाई करोड़ के नेड़े की हो गया अंकड़ा हूं तो ढाई करोड़ तो बद लोग उ के तो अपना चैकअप करा के चले गए महला क्लीनिका च आम आदमी क्लीनिक कहने आप सो हैल्थ एजुकेशन इंफ्रास्ट्रक्चर यी लॉ एंड ऑर्डर ये प्रोरिटीज़ ने आही चार पांच चीज़ा होंगे ने बंदा सेफ हो नौकरी मिले ਉਦੇ ਬੱਚੇ ਚ ਵਧੀਆ ਸਕੂਲ ਚ ਪੜਨ ਉਹ ਬਜ਼ੁਰਗਾਂ ਦਾ ਚੰਗਾ ਇਲਾਜ ਹੋ ਜੇ ਹੋਰ ਹੋਰ ਵਧੀਆ ਲਾਈਫ ਨੂੰ ਕੀ ਕਹਿੰਦੇ ਆ ਫਿਰ ਇਹ ਹੀ ਲਾਈਫ ਆਏ ਐਸੇ ਪੰਜਾਬ ਪੰਜਾਬ ਲੱਖ ਦੇ ਕੇ ਉੱਥੇ ਜਾਂਦੇ ਆ ਤਾਂ ਉੱਥੇ ਇਹੀ ਆ ਬਸ ਕਿ ਉੱਥੇ ਬੰਦੇ ਦੀ ਵੈਲਿਊ ਹੈ ਕਿ ਭਾਈ ਤੇਰੀ ਜਿੰਦਗੀ ਦੀ ਅਸੀਂ ਕੀਮਤ ਪਾਉਂ ਹੁਣ ਐਸਐਸਐਫ ਬਣਾਈ ਆਪਾਂ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੋਣੀਆਂ ਗੱਡੀਆਂ ਖੜੀਆਂ ਉੱਥੇ ਸੜਕਾਂ ਤੇ ਐਸਐਸਫ ਬਣਾਈ ਨਵੇਂ ਮੁੰਡੀਪਰਤੀ ਕੀ ਟ੍ਰੇਨਿੰਗ ਕੀਤੀ ਗੱਡੀਆਂ ਉਹਨਾਂ ਨੂੰ ਬਹੁਤ ਵਧੀਆ ਲੈ ਕੇ ਦਿੱਤੀਆਂ ਤੇ ਹੁਣ ਤੁਸੀਂ ਸੜਕ ਤੇ ਆਏ ਹੋਵੋਗੇ ਅੱਜ ਜਾਓਗੇ ਵਾਪਸ ਤੁਸੀਂ ਹੁਣ ਕਦੇ ਤੂੜੀ ਵਾਲਾ ਟਰੱਕ ਸੜਕ ਤੇ ਖੜਾ ਦੇਖਿਆ ਹੁਣ ਕਦੇ ਗੰਨੇ ਵਾਲੀ ਟਰਾਲੀ ਖਰਾਬ ਹੋਈ ਦੇਖੀਏ ਹੁਣ ਕਦੇ ਕੋਈ ਇਹੋ ਜਿਹਾ ਵਾਹਨ ਖੜਾ ਹੋਵੇ ਲਾ ਬਾਰਸ ਰਾਤ ਨੂੰ ਵਿੱਚ ਥੱਲੇ ਉਹਦੇ ਗੱਡੀ ਵੜ ਜਾਂਦੀ ਸਾਰਾ ਟੱਬਰ ਖਤਮ ਹੋ ਜਾਂਦਾ ਸੀ ਉਹ ਇਮੀਡੀਏਟਲੀ ਜਿੱਥੇ ਵੀ ਖਰਾਬ ਹੁੰਦੇ ਆ ਉਹ ਗੱਡੀਆਂ ਇੰਨੀਆਂ ਟੱਕੜੀਆਂ ਨੇ ਉਹਨੂੰ ਖਿੱਚ ਕੇ ਪਰਾਂ ਕਰ ਦਿੰਦੇ ਆ 48.10% ਮੌਤਾਂ ਇੱਕ ਸਾਲ 'ਚ ਘਟ ਗਈਆਂ ਸੜਕਾਂ ਤੋਂ 48.10 ਔਰ ਪੰਜਾਬ ਟੌਪ ਤੇ ਸੀ ਜੀ ਨੰਬਰ 1 ਤੇ ਸੀ ਪੰਜਾਬ ਸੜਕੀ ਮੌਤਾਂ 'ਚ 5000 ਤੋਂ ਉੱਪਰ ਸੀ ਜੀ 2500 ਬੰਦੇ ਦੀ ਜਾਨ ਬਚਾ ਲਈ ਜੇਬ ਇਤੋਂ ਵੱਡਾ ਪੁੰਨ ਹੋਰ ਕੀ ਹੋਊਗਾ ਜੀ ਫਿਰ ਨਾਲ ਦੀ ਨਾਲ ਉਹ ਉਹਨਾਂ ਕੋਲੇ ਫਾਸਟ ਟ੍ਰੇਡ ਦਾ ਸਮਾਨ ਹੈ ਪੱਟੀ ਕਰਦੇ ਆ ਪਹਿਲਾਂ ਬਲੀਡਿੰਗ ਰੋਕਦੇ ਆ ਨਾਲ ਪੇਨ ਕਿਲਰ ਦੇ ਕੇ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਵੀ ਨੀਅਰੈਸਟ ਹਸਪੀਟਲ ਚਾਹੇ ਉਹ ਅੱਗੇ ਹੈ ਚਾਹੇ ਪਿੱਛੇ ਹੈ ਉੱਥੇ ਜਮਾ ਕਰਾ ਦਿਓ ਦਾਖਲ ਕਰਾ ਦਿਓ ਬਾਕੀ ਕੰਮ ਸਾਡਾ ਹੈ ਉਹਦੇ ਪੈਸੇ ਕਿਨੇ ਦੇਣੇ ਨੇ ਉਹਦਾ ਬਿੱਲ ਕਿਵੇਂ ਦੇਣਾ ਉਹ ਸਰਕਾਰ ਦੇਖੂਗੀ ਕਿਰ ਜਾਨ ਬਚਾਓ ਬਸ ਜਾਨ ਬਹੁਤ ਕੀਮਤੀ ਨਹੀਂ ਤਾਂ ਪਾ ਪਹਿਲਾਂ ਕਹਿੰਦੇ ਸੀ ਭਾਈ ਐਂ ਲਿਖੀ ਸੀ ਦੇਖ ਲਾ ਐਂ ਲਿਖੀ ਸੀ ਕਿੰਨੀਆਂ ਬੇ ਜਿਹੜੀਆਂ ਨਹੀਂ ਜਾਣੀਆਂ ਚਾਹੀਦੀ ਸੀ ਜਾਨਾਂ ਕਿੰਨੀਆਂ ਜਾਨਾਂ ਸੜਕਾਂ ਤੇ ਚਲੀ ਜਾਂਦੀਆਂ ਸੋ ਇਸ ਗੱਲ ਦੀ ਤਰੀ ਪੂਰੇ ਦੇਸ਼ 'ਚ ਵੀ ਹੋ ਰਹੀ ਹੈ ਇੰਟਰਨੈਸ਼ਨਲ ਲੈਵਲ ਤੇ ਵੀ ਹੋ ਰਹੀ ਹੈ ਮੇਰੇ ਕੋਲ ਤਿੰਨ ਚਾਰ ਸਟੇਟਾਂ ਦੇ ਫੋਨ ਵੀ ਆਏ ਨੇ ਕਿ ਤੁਸੀਂ ਕਿੱਥੋਂ ਟ੍ਰੇਨਿੰਗ ਲਈ ਹੈ ਜੀ ਤੇ ਕਿਵੇਂ ਤੁਸੀਂ ਇਹ ਕੀਤਾ ਅਸੀਂ ਅਲੱਗ ਬਣਾਉਣੀ ਚਾਹੁੰਦੇ ਹਾਂ ਪੰਜਾਬ ਪਹਿਲੀ ਸਟੇਟ ਹੈ ਜਿਹਦੇ ਕੋਲੇ ਸੜਕਾਂ ਵਾਲੀ ਪੁਲਿਸ ਲੱਗ ਗਈ ਇਹਦੇ ਨਾਲ ਦੂਜੀ ਪੁਲਿਸ ਤੋਂ ਵੀ ਭਾਰ ਘਟਿਆ ਥੋੜਾ ਜਿਹਾ ਕਿਉਂਕਿ ਨਹੀਂ ਤਾਂ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ ਬੱਟ ਦਾ ਝਗੜਾ ਵੀ ਸੱਸ ਦਾ ਝਗੜਾ ਵੀ ਮਹਿਰ ਚ ਲਾਸ਼ ਜਾਂਦੀ ਹੈ ਜੀ ਕਈ ਵਾਰ ਤਾਂ ਐਂ ਕਹਿੰਦੇ ਸੀ ਥੋੜਾ ਜਿਹਾ ਲੰਘ ਲੈਣ ਤੋਂ ਯਾਰ ਦੂਜੇ ਥਾਣੇ ਚਲੀ ਜਾਊਗੀ ਕਾਨੋਂ ਕੱਢਾਂਗੇ ਫਿਰ ਸੌਂਸ ਆਪਣੇ ਨੇ ਲਿਖਾਂਗੇ ਪੋਸਟਮਾਰਟਮ ਕਰਾਵਾਂਗੇ ਐਨਾ ਪ੍ਰੈਸ਼ਰ ਸੀ ਉਹਨਾਂ ਤੇ ਹੁਣ ਘਟੂ ਘਟ ਸੜਕਾਂ ਵਾਲਾ ਜੇ ਉਹ ਸਾਰਾ ਉਹ ਦੇਖ ਲੈਂਦੇ ਨੇ ਪੁਲਿਸ ਵਾਲਿਆਂ ਨੂੰ ਛੁੱਟੀ ਵੀ ਮਿਲਣ ਲੱਗ ਗਈ ਹਫ਼ਤੇ ਚ ਤੇ ਗੱਡੀਆਂ ਵੀ ਨਵੀਆਂ ਦਿੱਤੀਆਂ ਉਹਨਾਂ ਨੂੰ ਤੁਸੀਂ ਦੇਖਿਆ ਹੋਣਾ ਐਸਐਚਓ ਨੂੰ ਨਵੀਆਂ ਗੱਡੀਆਂ ਦਿੱਤੀਆਂ ਪਹਿਲੀ ਵਾਰ ਹੋਇਆ ਸਕੋਰਪੀਓ ਦਿੱਤੀਆਂ ਨਵੀਆਂ 6 ਮਹੀਨੇ ਹੋ ਗਏ ਦਿੱਤੀਆਂ ਉਹਨਾਂ ਨੂੰ ਹਜੇ ਤੱਕ ਉਹਨੇ ਮੰਮੀ ਕਾਜੀ ਨਹੀਂ ਲਾਹੀ ਸੀਟਾਂ ਤੋਂ ਚਾਹ ਹੈ ਉਹਨਾਂ ਨੂੰ ਵੀ ਸਾਡੀ ਗੱਡੀ ਨਵੀਂ ਹੈ ਕਹਿੰਦੇ ਸਾਨੂੰ ਕਿੱਥੇ ਮਿਲਦੀ ਸੀ ਨਵੀਂ ਜੀ ਉਹ ਮੈਂ ਇਹ ਵੀ ਮੈਨੂੰ ਵੀ ਪਤਾ ਸੀਗਾ ਮੈਂ ਵੀ ਪਹਿਲਾਂ ਜੁਗਨੂ ਜੇਹੀ ਕਰਦਾ ਰਿਹਾ ਐਸਐਚਓ ਤੱਕ ਤਾਂ ਗੱਡੀ ਉਦੋਂ ਪਹੁੰਚਦੀ ਸੀ ਜੇ ਉਹ ਮੂਰਲਾ ਬੰਪਰ ਕਿਸੇ ਹੋਰ ਮਾਡਲ ਦਾ ਮਾਗਰਲਾ ਕਿਸੇ ਹੋਰ ਮਾਡਲ ਦਾ ਮੂਰੇ ਵਾਲੀ ਨੰਬਰ ਪਲੇਟ ਕੋਈ ਹੋਰ ਮਾਗਰ ਪਤਾ ਨਹੀਂ ਕਿਹੜੀ ਨੰਬਰ ਪਲੇਟ ਲੱਗੀ ਹੋਈ ਹੈ ਕਈ ਵਾਰ ਤਾਂ ਜਿਹਨੂੰ ਫੜਨਾ ਹੈ ਜਿਹਦੇ ਮਾਗਰ ਭਜਾਉਣੀ ਹੈ ਉਹਨੂੰ ਹੀ ਕਹਿਣਾ ਪੈਂਦਾ ਸੀ ਬਾਈ ਤਾਂ ਕਾਲਾ ਕੇ ਸਟਾਰਟ ਕਰਾਈ ਤੈਨੂੰ ਫੜਨਾ ਹੈ ਐਹ ਜੇ ਗੱਡੀਆਂ ਮਿਲਦੀ ਸੀ ਉਹ ਮੈਂ ਕਿਹਾ ਯਾਰ ਜਿੰਨਾਂ ਕੋਲੇ ਜਿਨ੍ਹਾਂ ਨੇ ਕੰਮ ਕਰਨ ਉਹਨਾਂ ਨੂੰ ਤਾਂ ਨਵੀਆਂ ਦੇ ਉਹ ਅ fırsਰਾਂ ਕੋਲ ਤਾਂ ਹੈਗੀਆਂ ਜੀ ਵੱਡੀਆਂ ਸੋ ਇਸ ਕਰਕੇ ਸੀ ਗਰਾਊਂਡ ਤੋਂ ਕਿਉਂਕਿ ਆਪ ਗਰਾਊਂਡ ਤੋਂ ਆਏ ਹੋયા ਸੀ ਅਸੀਂ ਆਪ ਬੋਰਲਟੋਂ ਐਂਚੋਂ ਨਿਕਲੇ ਹੋਇਆ ਤਾਂ ਕਰਕੇ ਸਾਨੂੰ ਪਤਾ ਇਸ ਗੱਲ ਆਪਸੀ ਕਰਬ ਦੇ ਚਰੀ ਦੇ ਟਾਂਡੇ ਜਿਹੜੇ ਨੇ ਉਹ ਟੋਕਿਆਂ ਦੇ ਮਸ਼ੀਨ ਤੇ ਕੁਤਰੇ ਹੋਏ ਨੇ ਸਾਨੂੰ ਪਤਾ ਸਨੀਆਂ ਰਲਾਈਆਂ ਹੋਈਆਂ ਨੇ ਬੜੇਵੇਂ ਘੋਲੇ ਹੋਏ ਆ ਖਲ ਖਲ ਤੇ ਬੜੇਵੇਂ ਵੰਡ ਕਹਿੰਦੇ ਨੇ ਜਿਹਨੂੰ ਆਪਾਂ ਮੱਝਾਂ ਨੂੰ ਜਦੋਂ ਪਾਉਂਦੇ ਸੋ ਇਹ ਚੀਜ਼ਾਂ ਕਰਕੇ ਆਇਆ ਨਾ ਤਾਂ ਕਰਕੇ ਪਤਾ ਸਾਰਾ ਕੁਝ ਉਹਨਾਂ ਨੂੰ ਕੀ ਪਤਾ ਪਹਾੜ ਆਣਿਆਂ ਨੂੰ ਜਿਹੜੇ ਪਹਾੜਾਂ 'ਚ ਪੜੇ ਨੇ ਮੈਂ ਤਾਂ ਹੁਣ ਗੁੱਸਾ ਵੀ ਕਰਨੋਂ ਹਟ ਗਿਆ ਉਹਨਾਂ ਦਾ ਉਹ ਕਹਿੰਦੇ ਗੱਲ-ਗੱਲ ਤੇ ਉਹ ਤੂੰ ਕੀ ਕਰਦਾ ਓਏ ਉਹ ਤੂੰ ਓਏ ਭਗੌਣ ਤਵਾਨ ਓਏ ਤੂੰ ਉਹ ਕਹਿੰਦੇ ਤੂੰ ਕਿਉਂ ਕਹਿੰਦਾ ਮੈਂ ਕਿਹਾ ਜੀ ਅਸਲ 'ਚ ਇਹਨਾਂ ਦਾ ਕਸੂਰ ਨਹੀਂ ਇਹ ਜਿਹੜੇ ਸਕੂਲਾਂ 'ਚ ਪੜੇ ਉੱਥੇ ਕੱਲੇ ਯੂ ਹੈ ਇਹ ਯੂ ਨੂੰ ਇਹ ਟ੍ਰਾਂਸਲੇਟ ਕਰਕੇ ਤੂੰ ਕਰ ਲੈਂਦੇ ਨੇ ਇਹਨਾਂ ਦੇ ਤੁਸੀਂ ਜਾਂ ਆਪ ਜੀ ਤਾਂ ਹੈ ਹੀ ਨਹੀਂ ਇਹਨਾਂ ਦੇ ਕੈਬਲਰੀ ਚ ਉਹਦਾ ਆਪਾਂ ਪੜਦੇ ਆ ਨਾ ਊੜਾੜ ਅੱਧ ਕ ਟਿੱਪੀ ਬਿੰਦੀ ਪੈਰ ਚ ਹਾਹਾ ਪੈਰ ਚ ਰਾੜ ਇਹ ਆਪਾਂ ਆਪਣੀ ਕੋਲੇ ਆ ਨਾ ਉਹਨਾਂ ਨੂੰ ਥੋੜੀ ਪਤਾ ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਕੈਪਟਨ ਸਾਹਿਬ ਦੀ ਬੇਟੀ ਕੀ ਨਾਮ ਹੈ ਉਹਨੂੰ ਸਰ ਜੈ ਇੰਦਰਕੌਰ ਕਹਿੰਦੇ ਜੀ ਉਹ ਲਾਂਚਿੰਗ ਹੋ ਰਹੀ ਹੈ ਉਹਦੀ ਮਤਲਬ ਰਾਜਨੀਤੀ अच्छा भाषण एक तो इन्होंने लॉन्चिंग होंगी है जी आपगट रूगट लॉन्च होंगे ही देखे है ये लॉन्च होंगे जी मतलब राजनीति भी मैं सुन लें जी लॉन्चिंग कहोजी होंगी इन्ह की पटियाले बोल रहे भाजपा की स्टेज पर क्योंकि अच्क भाजपा च ने वो <कुँँ> उन्हें कहना सभी मेरे पिता जी ने कैप्टन अमरिंद ने ਪਟਿਆਲਾ ਸ਼ਹਿਰ ਦੇ ਸੁੰਦਰੀਕਰਨ ਤੇ 544 ਕਰੋੜ ਰੁਪਏ ਖਰਚੇ ਹੁਣ ਉਹ ਕਹਿ ਰਹੀ ਸੀ ਮੇਰੇ ਪਿਤਾ ਜੀ ਕੈਪਟਨ ਮਿੰਦਰ ਸਿੰਘ ਜੀ ਨੇ ਪਟਿਆਲਾ ਦੀ ਬਿਊਟੀਫਿਕੇਸ਼ਨ ਤੇ 144 ਕਰੋੜ ਕਿਹਾ ਸੀ ਉਹਨੇ 144 ਕਰੋੜ ਰੁਪਏ ਖਰਚੇ ਉਹਨੇ ਕਿਹਾ ਮੇਰੇ ਪਿਤਾ ਜੀ ਨੇ ਪਟਿਆਲਾ ਦੀ ਬਿਊਟੀਫਿਕੇਸ਼ਨ ਤੇ 144 ਕਰੋੜ ਰੁਪਏ ਖਰਚੇ ਮੈਂ ਉਹਦੀ ਸਮਝ ਗਿਆ ਮੈਨੂੰ 100 ਤੱਕ ਇਹਣਾ ਹੁੰਦਾ ਇਹਨੂੰ 44 ਕਿਹੜਾ ਨਹੀਂ ਹੁੰਦਾ ਇਹਨੂੰ ਕਿਉਂਕਿ 44 ਵਾਲੇ ਹੈ ਹੀ ਨਹੀਂ ਨਾ 78 ਵਾਲੇ ਹੈ ਨਹੀਂ ਤੁਸੀਂ ਮੰਨੋ ਗੱਲ ਮੇਰੀ ਇਹਨਾਂ ਨੂੰ ਨਹੀਂ ਪਤਾ ਹੈਗੀ ਨਾ ਗੱਲਾਂ ਦਾ ਇਹਨਾਂ ਦੀ ਗਿਣਤੀ 100 ਤੋਂ ਬਾਅਦ ਸ਼ੁਰੂ ਹੁੰਦੀ ਹੈ ਸੋ ਮੈਂ ਤਾਂ ਤੁਹਾਡਾ ਦਿਨ ਰਾਤ ਧੰਨਵਾਦ ਕਰਦਾ ਹਰ ਸਾਹ ਤੋਂ ਬਾਅਦ ਧੰਨਵਾਦ ਕਰਦਾ ਜਿਸ ਇੱਜ਼ਤ ਤੇ ਜਿਸ ਮਾਨ ਸਤਕਾਰ ਵਾਲੇ ਅਹੁਦੇ ਤੇ ਤੁਸੀਂ ਮੈਨੂੰ ਬਿਠਾਇਆ ਹੋਇਆ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਸਾਈਕਲਾਂ ਤੇ ਦਸਵੀਂ ਕੀਤੀ ਐ ਬਸ ਦੀਆਂ ਛੱਤਾਂ ਤੇ ਬਹਿ ਕੇ ਜਾਂਦੇ ਸੀ ਕਾਲਜ ਕੁਝ ਸਟੂਡੈਂਟਾਂ ਨੂੰ ਤਾਂ ਥੱਲੇ ਬਹਿ ਨਹੀਂ ਦਿੰਦੇ ਉਹ ਤਾਂ ਤਾਂ ਵੀ ਸਟੂਡੈਂਟ ਪੜਨਾਰੇ ਤਾਂ ਕੁਝ ਪੱਗ ਲੈ ਗਈ ਢਾਣਾ ਵੱਜਿਆ ਹਨਾ ਕਦੇ ਬੱਸ ਲੰਘੀ ਪੀਰੀਅਡ ਮਿਸ ਹੋ ਗਿਆ ਕਦੇ ਬੱਸ ਪਹਿਲਾਂ ਆ ਗਈ ਪੀੜ ਰਹਿ ਗਿਆ ਕਦੇ ਭੀੜ ਚ ਵੜ ਕੇ ਫਸ ਲਾਂਗੀ ਇਹ ਹਜੇ ਆ ਦੁਸ਼ਵਾਰੀਆਂ ਚੋਂ ਅਸੀਂ ਨਿਕਲੇ ਹੋਏ ਆ ਤਾਂ ਕਰਕੇ ਫਿਰ ਉਹ ਕਹਿੰਦੇ ਆ ਨਾ ਜਿਸ ਤਨ ਲਾਗੇ ਸੋ ਤਨ ਜਾਣਾ ਜਦੋਂ ਫਿਰ ਇਹ ਹਜੇ ਕੁਝ ਝੱਲ ਕੇ ਆਇਆ ਨਾ ਫਿਰ ਮੈਨੂੰ ਪਤਾ ਹੈ ਫਿਰ ਵੀ ਬਾਕੀ ਲੋਕ ਵੀ ਕਿਵੇਂ ਚੱਲਦੇ ਹੋਣਗੇ ਮੈਨੂੰ ਪਤਾ ਕਿ ਅੱਜ ਸ਼ਾਮ ਨੂੰ ਕੜਾਹੀ ਚੜੂਗੀ ਕਈਆਂ ਦੇ ਘਰੇ ਕਹਿ ਕਹਿ ਹੁਣੇ ਹਲਵਾਈ ਨੂੰ ਆ ਤਾਰੀਆਂ ਦਾ ਵੀ ਹਲਵਾਈ ਦੀ ਬੁਕਿੰਗ ਹੋ ਗਈ ਹੈ ਅੱਛਾ ਅੱਜ ਜੋ ਹੋਰ ਰਿਸ਼ਤੇਦਾਰ ਵੀ ਆਉਣਗੇ ਕਿਹੜੇ ਭਲਾ ਹੱਸੇਗਾ ਉਹ ਦੂਜੀ ਗੱਲ ਤੇ ਹੈ ਜਿਹੜੇ ਕਦੇ ਨਹੀਂ ਆਏ ਜਿਹੜੇ ਕਹਿੰਦੇ ਸੀ ਇਹ ਨਹੀਂ ਕੁਝ ਕਰ ਸਕਦਾ ਲੱਤ ਨਿਕਲ ਆਏ ਚੜਦੇ ਨੂੰ ਸਲਾਮਾਂ ਨੇ ਜੀ ਤਰੱਕੀਆਂ ਕਰੋ ਔਰ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ ਇਹ ਤੁਹਾਡਾ ਹੀ ਸ਼ੁਰੂਆਤ ਹੈ ਪੜੋ ਕੰਪੀਟੀਸ਼ਨ ਦੇ ਇਗਜ਼ਾਮ ਦਿਓ ਐਸੇ ਸਾਲ ਕੀ ਅਗਲੀ ਨੌਕਰੀ ਮੈਨੂੰ 2-3 ਵਾਰੀ ਇਸ ਤਰ੍ਹਾਂ ਹੋਇਆ ਮੇਰੇ ਨਾਲ ਕਿ ਮੈਨੂੰ ਬਹੁਤ ਸਾਰੇ ਮੁੰਡੇ ਕੁੜੀਆਂ ਜਦੋਂ ਲੈਟਰ ਲੈਣ ਆਏ ਤਾਂ ਉਹਨਾਂ ਨੇ ਦੱਸਿਆ ਇਹ ਮੇਰੀ ਸਾਲ ਦੀ ਤੀਜੀ ਨੌਕਰੀ ਹੈ ਜੀ ਇਹ ਮੇਰੀ 2 ਸਾਲਾਂ ਚ ਚੌਥੀ ਨੌਕਰੀ ਹੈ ਜੀ ਅਗਲਾ ਪੜ ਲਿਆ ਅਗਲਾ ਕੰਪੀਟੀਸ਼ਨ ਪਾਸ ਕਰ ਲਿਆ ਕਿੱਥੇ ਤਾਂ 75 ਸਾਲ 'ਚ ਇੱਕ ਮੌਕਾ ਨਹੀਂ ਮਿਲਦਾ ਸੀ ਕਿੱਥੇ ਸਾਲ 'ਚ ਤਿੰਨ-ਤਿੰਨ ਮੌਕੇ ਮਿਲ ਰਹੇ ਪੜੋ ਲਾਇਬ੍ਰੇਰੀਆਂ ਖੋਲਾਂਗੇ ਮੈਡੀਕਲ ਕਾਲਜ ਬਣਨਗੇ ਆਈਐਸ ਅਫਸਰ ਬਣੋ ਪੀਸੀਐਸ ਅਫਸਰ ਬਣੋ ਆਈਪੀਐਸ ਅਫਸਰ ਬਣੋ ਹਾਈਲੈਟਸ ਨੂੰ ਡਿਗਰੀ ਮੰਨ ਬੈਠੇ ਆ ਪਤਾ ਸੋ ਤੁਹਾਨੂੰ ਬਹੁਤ-ਬਹੁਤ ਅੱਜ ਵਧਾਈਆਂ ਔਰ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਮੈਂ ਹਰੇਕ ਸਟੇਜ ਤੇ ਦੱਸਦਾ ਕਿ ਜਿਹੜਾ ਬੰਦਾ ਤੁਹਾਡੇ ਕੋਲੇ ਕੋਈ ਕੰਮ ਆਊਗਾ ਕੱਲ ਤੋਂ ਬਾਅਦ ਤੁਸੀਂ ਆਪਣੀਆਂ ਕੁਰਸੀਆਂ ਤੇ ਹੋਵੋਗੇ ਉਹ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਜਾਂ ਮੰਦਰ ਜਿੱਥੇ ਵੀ ਉਹਦੀ ਸ਼ਰਧ ਹੈ ਉੱਥੇ ਜਾਊਗਾ ਉਹ ਕਹੂਗਾ हे ਪ੍ਰਮਾਤਮਾ ਤੇਰਾ ਹੀ ਬੰਦਾ ਬੈਠਾ ਹੋਵੇ ਤੇਰਾ ਰੂਪ ਹੀ ਹੋਵੇ ਜਿਹਦੇ ਕੋਲ ਅੱਜ ਚੱਲੇ ਆਂ ਜੇ ਕੰਮ ਬਣ ਜੇ ਕਬੀਲਦਾਰੀ ਲਈ ਤੇ ਚੜ ਜੂਗੀ ਕੁੜੀ ਦਾ ਵਿਆਹ ਕਰ ਲਾਂਗੇ ਜਾਂ ਕੋਈ ਹੋਰ ਕਬੀਲਦਾਰੀਆਂ ਜਿੱਦਾਂ ਤੁਸੀਂ ਉਹਨੂੰ ਪਿਆਰ ਨਾਲ ਵਿਹਾਰ ਕਰਕੇ ਜਿਸ ਤਰ੍ਹਾਂ ਕਿਹਾ ਕਿ ਅਸੀਂ ਚੰਗੇ ਵਿਹਾਰ ਕਰਕੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਡੀਲ ਕਰਾਂਗੇ ਉਹਦਾ ਕੰਮ ਕਰਵਾਤਾ ਜਾਊਗਾ ਉਹ ਫਿਰ ਵੀ ਗੁਰਦੁਆਰੇ ਜਾਂਦਾ ਹੋਇਆ ਫੇਰ ਉਹ ਕਹੂਗਾ ਵੀ ਧੰਨਵਾਦ ਪ੍ਰਮਾਤਮਾ ਸੱਚੀ ਤੇਰਾ ਰੂਪ ਹੀ ਬੈਠਾ ਸੀ ਇਹਦੇ ਪਰਿਵਾਰ ਨੂੰ ਤੇਨੂੰ ਤੰਦਰੁਸਤ ਰੱਖੀ ਇਸ ਤੋਂ ਵੱਡੀਆਂ ਦੁਆਵਾਂ ਨਹੀਂ ਕੋਈ ਹੋ ਸਕਦੀਆਂ ਕੋਈ ਤੁਹਾਡੇ ਵਾਸਤੇ ਦੁਆ ਕਰ ਰਿਹਾ ਹੈ ਤੇ ਦੁਆ ਦੀ ਕਿਸੇ کرنਸੀ 'ਚ ਕੋਈ ਕੀਮਤ ਨਹੀਂ ਹੁੰਦੀ ਤੇ ਜੇ ਤੁਸੀਂ ਉਹਦੇ ਨਾਲ ਉਹੀ ਵਿਹਾਰ ਕੀਤਾ ਜਿਹੜਾ ਉਹਨੇ ਪਹਿਲਾਂ ਹੁੰਦਾ ਆ ਰਿਹਾ ਹੈ ਕਈ ਸਾਲਾਂ ਤੋਂ ਜਾਊਗਾ ਫੇਰ ਵੀ ਗੁਰਦੁਆਰੇ ਉਹ ਕਹੂਗਾ ਪਰਮਾਤਮਾ ਕੋਈ ਤਾਂ ਚੱਜ ਦਾ ਭੇਜ ਦੇ ਇਹਦੀ ਬਦਲੀ ਹੋ ਜੇ ਮੈਂ ਤਾਂ ਕਹਿੰਦਾ ਇਹਨੂੰ ਜਰਮਾਨਾ ਹੋ ਜੇ 100 ਬਾਦ ਦਵਾ ਦੇਊਗਾ ਯਾਰ ਕਾਰੇ ਵਾਸਤੇ ਪਕ ਜਿਵੇਂ ਤੁਸੀਂ ਹੁਣ ਕਹਿੰਦੇ ਹੋ ਕਿ ਬਿਨਾਂ ਕਿਸੇ ਸਪਾਰਸ਼ ਤੋਂ ਬਿਨਾਂ ਕਿਸੇ ਪੈਸੇ ਤੋਂ ਤੁਹਾਨੂੰ ਨੌਕਰੀਆਂ ਮਿਲੀਆਂ ਨੇ ਤਾਂ ਤੁਸੀਂ ਵੀ ਅੱਗੇ ਜਾ ਕੇ ਕੰਮ ਇਸੇ ਤਰੀਕੇ ਨਾਲ ਹੀ ਕਰਨੇ ਨੇ ਕਿ ਬਿਨਾਂ ਕਿਸੇ ਸਪਾਰਸ਼ ਤੋਂ ਬਿਨਾਂ ਕਿਸੇ ਕੋਸੇ ਗਲਤ ਕੰਮ ਨੂੰ ਕਹਿ ਦਿਓ ਵੀ ਨਾ ਇਹ ਗਲਤ ਹੈ ਕਾਗਜ਼ ਹੋਰ ਲੱਗਣਗੇ ਇਹ ਗਲਤ ਕੰਮ ਹੈ ਗਲਤ ਕੰਮ ਹੋ ਨਹੀਂ ਸਕਣਾ ਸਹੀ ਨੂੰ ਰੋਕਿਓ ਨਾ ਬਸ ਔਰ ਇਹ ਸਾਰੀ ਤੁਹਾਡੀ ਮਿਹਨਤ ਹੈ ਸਾਰੀ ਤੁਹਾਡੀ ਮਿਹਨਤ ਹੈ ਤੁਸੀਂ ਪੜ੍ਹੇ ਹੋ ਦਿਨ ਰਾਤ ਪੜ੍ਹੇ ਹੋ सवेरे चार बजे द भी अलार्म लाए हो तीन बजे अलार्म लाए हो मत यकीन कर अपने हाथ की लकीरों पर नसीब तो उनका भी होता है जिनके हाथ ही नहीं होते सो यह मेहनत मेहनत तो बाद किस्मत बनती है फिर तुम अपने हाथ ही अपनी किस्मत लिखी है तमन तो सार बहुत बहुत बधाई मैं ज्यादा टाइम नहीं लिता क्योंकि काफ़ी देर दे बैठे हो बहुत बहुत तुम्हें मुबारक ਅੱਗੇ ਵਧੋ ਤਰੱਕੀਆਂ ਕਰੋ ਔਰ ਪੰਜਾਬ ਨੂੰ ਰੰਗਲਾ ਬਣਾਓ ਸਿਹਤਮੰਦ ਬਣਾਓ ਜਿਹੜੇ ਡਿਪਾਰਟਮੈਂਟ ਚ ਵੀ ਡਿਊਟੀ ਲੱਗੀ ਹੈ ਇੱਕ ਵਾਰੀ ਹੋਰ ਬੇਨਤੀ ਹੈ ਵੀ ਜਿੱਥੇ-ਜਿੱਥੇ ਵੀ ਬੈਸਤਾ ਕੋਸ਼ਿਸ਼ ਕਰਾਂਗੇ ਅਸੀਂ ਕਿ ਘਰਾਂ ਦੇ ਨੇੜੇ ਤੇੜੇ ਜੀ ਰੱਖਣੀਏ ਤੁਹਾਨੂੰ ਜਾਂ ਜੇ ਜਿਹੜੀਆਂ ਕੁੜੀਆਂ ਮੈਰਿਡ ਨੇ ਉਹਨਾਂ ਦੇ ਸਹੁਰੇ ਪਰਿਵਾਰ ਦੇ ਨੇੜੇ ਤੇੜੇ ਜੀ ਪਰ ਜੇ ਇੱਥੇ ਡਿਊਟੀ ਲੱਗ ਵੀ ਗਈ ਕਿਤੇ ਹੋਰ ਬਦਲੀਆਂ ਵਾਲੀ ਥੋੜੀ ਜੀ ਹਜੇ ਕਸ਼ਟ ਨਾ ਕਰਿਓ ਹੈਨਾ ਨੌਕਰੀ ਲੱਗਣ ਸਾਰ ਬਦਲੀ ਦੀ ਅਰਜੀ ਲਿਖ ਲੈਣੇ ਆਪਾਂ ਕੀ ਪਤਾ ਜਿੱਥੇ ਤੁਸੀਂ ਗਏ ਹੋ ਉਥੋਂ ਤੁਹਾਨੂੰ ਕੋਈ ਆਇਆ ਤਜਰਬਾ ਮਿਲ ਜੇ ਕਿ ਤੁਹਾਡਾ ਉੱਥੇ ਰਹਿਣ ਨੂੰ ਜੀ ਕਰੀ ਜਾਵੇ ਕਿ ਮੈਂ ਤਾਂ ਇੱਥੇ ਨੌਕਰੀ ਕਰੂੰਗਾ ਜੀ ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਤੁਹਾਡੀਆਂ ਨਵੀਆਂ ਕੁਰਸੀਆਂ ਦੀਆਂ ਮੁਬਾਰਕਾਂ ਔਰ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ